ਉਹ ਇੱਕ ਮਿੰਟ, ਇੱਕ ਮਿੰਟ, ਆ ਆ ਦੇਖੋ ਜੀ ਤੁਸੀਂ, ਆ ਆ ਆ ਬੜਾ ਲੋਕਾਂ 'ਚ ਵਾਇਰਲ ਹੋ ਰਿਹਾ ਜੀ ਇਹ ਅਫਰੀਕਨ ਜਾ ਲ ਲ ਲ ਲ ਕਰੀ ਉਹ ਜਿਹੜਾ।
ਜਿੰਨੇ ਆ ਜਾਂਦੇ ਨੇ ਦਸ ਵੀ ਬਣਾਏ ਨੇ ਸਕੈਚ। ਹਾਂਜੀ। ਹਾਂਜੀ।
ਆ ਦੇਖੋ ਜੀ, ਪਤਾ ਲੱਗ ਹੀ ਗਿਆ ਹੁਣ ਕੌਣ ਹੈ, ਕੌਣ ਹੈ ਇਹ?
ਹੂੰ। ਟਿੰਗੇ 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 ਬੋਲਦੇ ਰਹਿੰਦੇ ਨੇ।
ਟਿੰਗੇ ਟਿੰਗੇ ਇਹ। ਅੱਛਾ, ਆ ਦੇਖੋ ਦਰਸ਼ਕੋ, ਆ ਦੇਖੋ ਕਲਾਕਾਰੀ ਦੇਖੋ, ਚਿੱਤਰਕਲਾ ਪੈਨਸਲ ਦੇ ਨਾਲ ਸਿਰਫ। ਇਹ ਕੋਈ ਪ੍ਰਿੰਟ ਆਊਟ ਤਾਂ ਨਹੀਂ ਲਿਆ ਤੁਸੀਂ?
ਨਹੀਂ ਨਹੀਂ ਜੀ, ਪੈਨਸਲ ਨਹੀਂ ਨਹੀਂ ਜੀ।
ਹੈਂ, ਕਿਤੇ ਪ੍ਰਿੰਟਰ ਦੇ ਨਾਲ ਕੱਢ ਕੇ ਦਿਖਾ ਦਿੱਤਾ ਹੋਵੇ ਨੈਟ ਤੋਂ? ਹੈਂ?
ਅਧਿਆਪਕ ਸੀਗੇ, ਉਹ ਪੜ੍ਹਾਉਂਦੇ ਸੀਗੇ ਸਾਨੂੰ ਚਿੱਤਰਕਾਰ ਜਰਨੈਲ ਸਿੰਘ ਜੀ ਬਾਰੇ।
ਹੂੰ ਜੀ ਜੀ ਜੀ
ਉਹ ਦੱਸ ਰਹੇ ਸੀਗੇ ਵੀ ਚਿੱਤਰਕਾਰ ਜਰਨੈਲ ਸਿੰਘ ਜੀ ਨੇ ਪੇਂਟਿੰਗਸ ਬਣਾਈਆਂ ਨੇ ਗੁਰੂ ਸਾਹਿਬਾਨ ਦੀਆਂ, ਪੰਜਾਬੀ ਸੱਭਿਆਚਾਰ ਦੀਆਂ ਅਤੇ ਖੂਹ 'ਤੇ ਪਾਣੀ ਭਰਦੀਆਂ ਮੁਟਿਆਰਾਂ ਵੀ, ਇੱਕ ਇੱਕ ਹਟਵੀਂ ਕਿੱਕਰ ਬਣਾਈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੇਰੇ ਡੈਡੀ ਜੀ ਉਹ ਇੱਕ ਪੇਂਟਿੰਗ ਫੋਟੋ ਬਣਾ ਕੇ ਲੈ ਕੇ ਆਏ ਸੀਗੇ।
ਠੀਕ ਹੈ।
ਹਾਂਜੀ, ਫਿਰ ਫੋਟੋ ਤੋਂ ਦੇਖ ਕੇ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ, ਫੋਟੋ ਬਣ ਗਈ ਸੀ ਉਸ ਤਰ੍ਹਾਂ ਦੀ ਥੋੜ੍ਹੀ ਬਹੁਤੀ। ਹਾਂਜੀ, ਫਿਰ ਬਾਕੀਆਂ ਨੇ ਵੀ ਤਾਰੀਫ ਕੀਤੀ, ਚਲੋ ਫਿਰ ਮੈਂ ਹੌਲੀ ਹੌਲੀ ਇੱਦਾਂ ਕਰਦਾ ਗਿਆ।
ਅੱਛਾ। ਹੂੰ
ਹਾਂਜੀ।
ਕੀ ਚੀਜ਼ਾਂ ਮੈਟਰ ਕਰਨ ਵਾਲੀਆਂ ਹੁੰਦੀਆਂ ਨੇ, ਕੀ ਚੀਜ਼ਾਂ ਸਿੱਖਣ ਵਾਲੀਆਂ ਹੁੰਦੀਆਂ? ਕਿਉਂਕਿ ਜਿਹੜੀ ਕਲਮ ਦੀ ਆਰਟਿਸਟਨੈਸ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ।
ਜੀ ਹਾਂਜੀ।
ਕ੍ਰੀਏਟੀਵਿਟੀ ਮਤਲਬ ਕਿੱਦਾਂ, ਮਤਲਬ ਇਹ ਚੀਜ਼ ਸਿੱਖੀ ਤੁਸੀਂ?
ਮਤਲਬ ਉਹਨਾਂ ਕੋਲ ਤਾਂ ਮੇਨ ਸੀਗਾ ਆਰਟ ਦੀਆਂ ਬਰੀਕੀਆਂ, ਉਹ ਪਤਾ ਲੱਗੀਆਂ ਨੇ ਮੇਨ, ਜਿਹੜੀਆਂ ਗਲਤੀਆਂ ਆਪਾਂ ਨੂੰ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ
ਹਾਂਜੀ, ਉਸਤਾਦ ਜੀ ਜਲਦੀ ਦੱਸ ਦਿੰਦੇ ਨੇ।
ਕਹਿੰਦੇ ਕਿਸੇ ਬੰਦੇ ਨੇ ਕਿਹਾ ਵੀ ਜਿਹੜਾ ਇਨਸਾਨ ਹੈ ਉਹਨੂੰ ਹਮੇਸ਼ਾ ਲਰਨਿੰਗ ਮੋਡ 'ਤੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ।
ਦੇਖੋ, ਜ਼ਿੰਦਗੀ ਦਾ ਇੱਕ ਸੁਬਾਹ ਹੁੰਦੀ ਹੈ, ਉਹ ਸੁਬਾਹ ਇੱਕ ਕਿਤਾਬ ਦਾ ਕੋਰਾ ਪੰਨਾ ਸ਼ੁਰੂ ਹੋ ਜਾਂਦਾ ਜਿਹਦੇ ਵਿੱਚ ਆਪਾਂ ਲਿਖਦੇ ਹਾਂ, ਉਹ ਸਿੱਖਦੇ ਹੀ ਰਹਿੰਦੇ ਹਾਂ ਆਪਾਂ।
ਜੀ ਜੀ ਹਾਂਜੀ। ਸ਼ੀਟ ਹੁੰਦੀ, ਹਾਂਜੀ।
ਕੈਨਵਸ ਸ਼ੀਟ ਬੋਲਦੇ ਆ। ਅੱਛਾ, ਕੀ ਡਿਫਰੈਂਸ ਕੀ ਹੁੰਦਾ ਦੋਨਾਂ 'ਚ?
ਕੈਨਵਸ ਜਿਹੜਾ ਲੌਂਗ ਲਾਈਫ ਹੁੰਦਾ ਜੀ, ਇਹ 'ਤੇ ਜ਼ਿਆਦਾ ਪੇਂਟਿੰਗ ਜਲਦੀ ਖਰਾਬ ਨਹੀਂ ਹੁੰਦੀ ਅਤੇ ਵਧੀਆ ਬਣ ਜਾਂਦੀ ਹੈ।
ਕਿੰਨੇ ਚਿਰ ਤੱਕ ਰਹਿੰਦੀ ਹੈ?
ਲੌਂਗ ਲਾਈਫ ਹੀ ਰਹਿੰਦੀ ਜ਼ਿਆਦਾਤਰ, ਤਾਂ ਥੋੜ੍ਹੀ ਸੰਭਾਲ ਰੱਖਣੀ ਪੈਂਦੀ ਹੈ।
ਸੰਭਾਲ ਰੱਖਣੀ ਪੈਂਦੀ ਹੈ।
ਹਾਂਜੀ, ਜ਼ਿਆਦਾਤਰ ਮਤਲਬ।
ਤੇ ਉਹਦੇ 'ਚ ਕੀ ਤੁਸੀਂ ਆਪਣੀ ਪੇਂਟਿੰਗ ਡਿਸਪਲੇ ਕਰਦੇ ਹੋ?
ਹਾਂਜੀ, ਪੇਂਟਿੰਗ ਡਿਸਪਲੇ ਕਰਦੇ ਹਾਂ ਅਤੇ ਮੇਰਾ ਮੇਨ ਕੰਮ ਹੈਗਾ ਲਾਈਵ ਸਕੈਚਿੰਗ ਦਾ।
ਓਕੇ,
ਹਾਂਜੀ, ਉੱਥੇ ਬਹਿ ਕੇ ਮੈਂ ਲਾਈਵ ਸਕੈਚ ਹੀ ਕਰਦਾ ਜੀ।
ਠੀਕ ਹੈ।
ਹਾਂਜੀ, ਜਿਹੜਾ ਆਉਂਦਾ ਬੈਠ ਜਾਂਦਾ ਸਾਹਮਣੇ, ਉਹਦਾ ਮੈਂ ਸਕੈਚ ਬਣਾ ਦਿੰਦਾ ਜੀ।
ਹੂੰ ਹੂੰ ਬਟ ਮਤਲਬ ਤੁਹਾਨੂੰ ਲੱਗਦਾ ਹੈ ਵੀ ਉਹ ਤੁਹਾਨੂੰ ਲੋਕ ਹਾਇਰ ਵੀ ਕਰਦੇ ਆ, ਜਦੋਂ ਤੁਹਾਡੀ ਕੁਆਲਿਟੀ ਕੁਆਲਿਟੀ ਬਾਰੇ ਪਤਾ ਲੱਗਦਾ ਹੈ, ਤੁਹਾਨੂੰ ਬੁਲਾਉਂਦੇ ਵੀ ਹੈ, ਫਿਰ ਤੁਸੀਂ ਜਾਂਦੇ ਹੋ ਉੱਥੇ?
ਹਾਂਜੀ। ਹਾਂਜੀ। ਜੀ ਜੀ ਹਾਂਜੀ, ਮੈਂ ਇੱਕ ਦੋ ਕੁ ਮੈਰਿਜ ਵਿੱਚ ਗਿਆ ਸੀਗਾ ਜੀ ਉੱਥੇ। ਹਾਂਜੀ, ਉੱਥੇ ਲਾਈਵ ਸਕੈਚਿੰਗ ਕੀਤੀ ਸੀ। ਇੱਕ ਸੀਗਾ ਲੁਧਿਆਣੇ ਸੀਗਾ, ਐਨੀਵਰਸਰੀ ਸੀਗੀ।
ਅੱਛਾ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਆਕਾਸ਼। ਸਾਡੇ ਨਾਲ ਜਿਹੜੇ ਭਰਾ ਮੌਜੂਦ ਨੇ, ਇਹਨਾਂ ਦਾ ਨਾਮ ਹੈ ਜਗਮੀਤ ਸਿੰਘ। ਪਿੰਡ ਕਿਹੜਾ ਬਈ ਤੁਹਾਡਾ?
ਮੈਂ ਤਾਂ ਉੱਦਾਂ ਜੀ।
ਮਹਿਦੂਦਾ।
ਹਾਂਜੀ।
ਅੱਛਾ ਜਗਮੀਤ, ਮੈਂ ਤੁਹਾਨੂੰ ਲਾਸਟ ਟਾਈਮ ਜਦੋਂ ਮਿਲਿਆ ਸੀਗਾ ਲੁਧਿਆਣੇ ਸ਼ਹਿਰ ਦੇ ਵਿੱਚ, ਤਾਂ ਤੁਹਾਡੀ ਮੈਂ ਜਿਹੜੀ ਕਲਾਕ੍ਰਿਤੀ ਦਾ ਮੈਂ ਬੜਾ ਫੈਨ ਹੋ ਗਿਆ ਸੀਗਾ।
ਜੀ ਜੀ। ਜੀ।
ਅੱਜ ਮੈਂ ਤੁਹਾਡੇ ਪਿੰਡ ਆਇਆ ਤੇ ਤੁਹਾਡੀ ਜਿਹੜੀ ਕਲਾਕ੍ਰਿਤੀ ਦਿਖਾਈਆਂ ਸਕਰੀਨ ਦੇ ਉੱਤੇ ਜਿਹੜੀ ਚੱਲ ਰਹੀਆਂ ਨੇ, ਪੇਂਟਿੰਗ ਹੈ, ਪੈਨਸਲ ਸ਼ੇਡਿੰਗ ਨਾਲ ਕੁਝ ਪੇਂਟਿੰਗਸ ਬਣਾਈਆਂ ਗਈਆਂ ਨੇ, ਪੈਨਸਲ ਕਲਰਸ ਨਾਲ ਬਣਾਈਆਂ ਗਈਆਂ।
ਜੀ।
ਅੱਛਾ, ਮਾੜਾ ਜਿਹਾ ਆਪਣੇ ਬਾਰੇ ਦਰਸ਼ਕਾਂ ਨੂੰ ਦੱਸੋ ਵੀ ਇਹ ਤੁਸੀਂ ਕਿੱਥੋਂ ਕਿਵੇਂ ਬਿਲੋਂਗ ਕਰਦੇ ਹੋ, ਕੀ ਸਿਸਟਮ ਹੈ, ਫਿਰ ਉਸ ਤੋਂ ਬਾਅਦ ਤੁਸੀਂ ਆਰਟਿਸਟ ਕਿਵੇਂ ਬਣੇ? ਕਿਉਂਕਿ ਇਹ ਜਿਹੜਾ ਟ੍ਰੈਂਡ ਹੈ ਅੱਜ ਕੱਲ੍ਹ ਬਹੁਤ ਰੇਅਰ ਲੋਕਾਂ 'ਚ ਹੀ ਹੈ।
ਹਾਂਜੀ। ਜੀ ਜੀ।
ਇਹ ਪੈਨਸਲ ਨਾਲ ਕਿਸੇ ਦਾ ਫੋਟੋ ਪ੍ਰਿੰਟ ਆਊਟ ਦੇ ਦੇਣਾ ਹੈ ਨਾ, ਮਤਲਬ ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਨੇ।
ਜੀ ਜੀ। ਹਾਂਜੀ।
ਹਰ ਇੱਕ ਕਿਸੇ ਕੋਲੇ ਟੈਲੈਂਟ ਨਹੀਂ ਹੁੰਦਾ, ਯੂਨੀਕ ਯੂਨੀਕ ਹੀ ਹੁੰਦੇ ਆ।
ਜੀ।
ਦੱਸੋ ਮਤਲਬ ਕਿੱਥੋਂ ਇਹ ਜਰਨੀ ਤੁਹਾਡੀ ਸ਼ੁਰੂ ਹੋਈ? ਪਹਿਲਾਂ ਮਾੜਾ ਜਿਹਾ ਆਪਦੇ ਬਾਰੇ ਤੁਸੀਂ ਬੈਕਗ੍ਰਾਉਂਡ 'ਚ ਮਾੜਾ ਜਿਹਾ ਪਰਦਾ ਚੱਕੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਜੀ ਬਾਈ ਜੀ।
ਜਦੋਂ ਹਾਂਜੀ ਜਦੋਂ ਮੈਂ ਹਾਂਜੀ ਜਦੋਂ ਮੈਂ ਸੱਤਵੀਂ ਕਲਾਸ ਵਿੱਚ ਪੜ੍ਹਦਾ ਸੀ, ਉਦੋਂ ਸਾਡੇ ਪੰਜਾਬੀ ਵਾਲੇ ਅਧਿਆਪਕ ਸੀਗੇ, ਉਹ ਪੜ੍ਹਾਉਂਦੇ ਸੀਗੇ ਸਾਨੂੰ ਚਿੱਤਰਕਾਰ ਜਰਨੈਲ ਸਿੰਘ ਜੀ ਬਾਰੇ।
ਹਾਂਜੀ ਹਾਂਜੀ ਦੱਸੋ। ਹੂੰ ਹੂੰ ਜੀ ਜੀ ਜੀ।
ਉਹ ਦੱਸ ਰਹੇ ਸੀਗੇ ਵੀ ਚਿੱਤਰਕਾਰ ਜਰਨੈਲ ਸਿੰਘ ਜੀ ਨੇ ਪੇਂਟਿੰਗਸ ਬਣਾਈਆਂ ਨੇ ਗੁਰੂ ਸਾਹਿਬਾਨ ਦੀਆਂ, ਪੰਜਾਬੀ ਸੱਭਿਆਚਾਰ ਦੀਆਂ ਅਤੇ ਖੂਹ 'ਤੇ ਪਾਣੀ ਭਰਦੀਆਂ ਮੁਟਿਆਰਾਂ ਵੀ ਇੱਕ ਇੱਕ ਹਟਵੀਂ ਕਿੱਕਰ ਬਣਾਈ।
ਹੂੰ ਹੂੰ
ਉਹ ਥੋੜ੍ਹੀ ਜਿਹੀ ਮੇਰੇ ਛਾਪ ਛਪ ਗਈ ਤੇ ਮਨ ਦੇ ਵਿੱਚ।
ਅੱਛਾ,
ਹਾਂਜੀ। ਫਿਰ ਉਸ ਤੋਂ ਬਾਅਦ ਮੇਰੇ ਡੈਡੀ ਜੀ ਉਹ ਇੱਕ ਪੇਂਟਿੰਗ ਫੋਟੋ ਬਣਾ ਕੇ ਲੈ ਕੇ ਆਏ ਸੀਗੇ।
ਠੀਕ ਹੈ।
ਹਾਂਜੀ, ਫਿਰ ਫੋਟੋ ਤੋਂ ਦੇਖ ਕੇ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ, ਫੋਟੋ ਬਣ ਗਈ ਸੀ ਉਸ ਤਰ੍ਹਾਂ ਦੀ ਥੋੜ੍ਹੀ ਬਹੁਤੀ। ਹਾਂਜੀ, ਫਿਰ ਬਾਕੀਆਂ ਨੇ ਵੀ ਤਾਰੀਫ ਕੀਤੀ।
ਅੱਛਾ।
ਚਲੋ ਫਿਰ ਮੈਂ ਹੌਲੀ ਹੌਲੀ ਇੱਦਾਂ ਕਰਦਾ ਗਿਆ ਅਤੇ ਅਖਬਾਰ ਦੇ ਵਿੱਚ ਜਿਹੜੀਆਂ ਫੋਟੋ ਆਉਂਦੀਆਂ ਸੀਗੀਆਂ, ਮੈਂ ਉਹਨੂੰ ਦੇਖ ਕੇ ਬਣਾਉਣ ਲੱਗ ਗਿਆ ਸੀਗਾ ਜੀ।
ਹੂੰ ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਪੈਸ਼ਨ ਤੋਂ ਪ੍ਰੋਫੈਸ਼ਨ ਬਣਾ ਲਿਆ।
ਹਾਂਜੀ। ਹਾਂਜੀ, ਫਿਰ ਹੌਲੀ ਹੌਲੀ ਕਰਦੇ ਕਰਦੇ ਫਿਰ ਇੱਕ ਟਾਈਮ ਆਉਂਦਾ ਵੀ ਆਪਣੇ ਆਪ ਇੰਨਾ ਬੰਦਾ ਨਹੀਂ ਸਿੱਖ ਸਕਦਾ, ਫਿਰ ਉਸਤਾਦ ਦਾ ਧਾਰਨਾ ਪੈਂਦਾ ਜੀ।
ਹੂੰ ਅੱਛਾ, ਕੀ ਨਾਮ ਹੈ ਤੁਹਾਡੇ ਉਸਤਾਦ ਦਾ?
ਹਾਂਜੀ। ਉਸਤਾਦ ਜੀ ਨੇ ਰਾਮਵਿੰਦਰ ਸਿੰਘ ਜੀ।
ਇਹ ਕਿੱਥੋਂ ਨੇ?
ਇਹ ਦੋਰਾਹੇ ਤੋਂ ਨਹੀਂ, ਸਤਨਾਮ ਨਗਰ ਤੋਂ ਜੀ।
ਸਤਨਾਮ ਨਗਰ ਤੋਂ।
ਹਾਂਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਪ੍ਰੋਫੈਸ਼ਨਲੀ ਮਤਲਬ ਤੁਸੀਂ ਸਿੱਖੇ ਵੀ ਕਿੱਦਾਂ ਕੀ ਹੁੰਦਾ, ਕੀ ਚੀਜ਼ਾਂ ਮੈਟਰ ਕਰਨ ਵਾਲੀਆਂ ਹੁੰਦੀਆਂ ਨੇ, ਕੀ ਚੀਜ਼ਾਂ ਸਿੱਖਣ ਵਾਲੀਆਂ ਹੁੰਦੀਆਂ, ਕਿਉਂਕਿ ਜਿਹੜੀ ਕਲਮ ਦੀ ਆਰਟਿਸਟਨੈਸ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ।
ਹਾਂਜੀ। ਜੀ ਹਾਂਜੀ।
ਕ੍ਰੀਏਟੀਵਿਟੀ ਮਤਲਬ ਕਿੱਦਾਂ, ਮਤਲਬ ਇਹ ਚੀਜ਼ ਸਿੱਖੀ ਤੁਸੀਂ?
ਮਤਲਬ ਉਹਨਾਂ ਕੋਲ ਤਾਂ ਮੇਨ ਸੀਗਾ ਆਰਟ ਦੀਆਂ ਬਰੀਕੀਆਂ, ਉਹ ਪਤਾ ਲੱਗੀਆਂ ਨੇ ਮੈਂ ਜਿਹੜੀਆਂ ਗਲਤੀਆਂ ਆਪਾਂ ਨੂੰ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ
ਹਾਂਜੀ, ਉਸਤਾਦ ਜੀ ਜਲਦੀ ਦੱਸ ਦਿੰਦੇ ਨੇ।
ਠੀਕ ਹੈ। ਕਿੰਨਾ ਚਿਰ ਲਾਇਆ ਫਿਰ ਉਹਨਾਂ ਦੇ ਕੋਲ ਤੁਸੀਂ?
ਹਾਂਜੀ, ਫਿਰ ਉਹਨਾਂ ਕੋਲੋਂ ਸਿੱਖਦੇ ਰਹਿੰਦੇ, ਹੁਣ ਵੀ ਚਲੇ ਜਾਂਦੇ ਜੀ। ਹਾਂਜੀ।
ਅੱਛਾ, ਸਿੱਖਣ ਦੀ ਲਾਈਨ ਹੈ।
ਹਾਂਜੀ।
ਕਹਿ ਕਿਸੇ ਬੰਦੇ ਨੇ ਕਿਹਾ ਵੀ ਜਿਹੜਾ ਇਨਸਾਨ ਹੈ ਉਹਨੂੰ ਹਮੇਸ਼ਾ ਲਰਨਿੰਗ ਮੋਡ 'ਤੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ।
ਦੇਖੋ, ਜ਼ਿੰਦਗੀ ਦਾ ਇੱਕ ਸੁਬਾਹ ਹੁੰਦੀ ਹੈ, ਉਹ ਸੁਬਾਹ ਇੱਕ ਕਿਤਾਬ ਦਾ ਕੋਰਾ ਪੰਨਾ ਸ਼ੁਰੂ ਹੋ ਜਾਂਦਾ ਜਿਹਦੇ ਵਿੱਚ ਆਪਾਂ ਲਿਖਦੇ ਹਾਂ, ਉਹ ਸਿੱਖਦੇ ਹੀ ਰਹਿੰਦੇ ਆਪਾਂ।
ਜੀ ਜੀ ਹਾਂਜੀ।
ਅਤੇ ਕੀ ਮਤਲਬ ਫਿਰ ਉਸ ਤੋਂ ਬਾਅਦ ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੋੜ ਫੜਿਆ ਜਦੋਂ ਤੁਸੀਂ ਇਹ ਚੀਜ਼ਾਂ ਬਣਾਉਂਦੇ ਸੀਗੇ?
ਹਾਂਜੀ, ਫਿਰ ਹੌਲੀ ਹੌਲੀ ਇੰਪਰੂਵਮੈਂਟ ਹੁੰਦੀ ਗਈ ਜੀ ਅਤੇ ਫਿਰ ਅੱਗੇ ਆਰਟ ਦੇ ਵਿੱਚ ਇੱਦਾਂ ਸਕੈਚਿੰਗ ਸਟਾਰਟ ਕੀਤੀ ਵਧੀਆ, ਹੌਲੀ ਹੌਲੀ ਥੋੜ੍ਹੀ ਬਹੁਤੀ ਬਰੀਕੀਆਂ ਨੂੰ ਸਮਝਣ ਲੱਗੇ ਅਤੇ ਹਾਂਜੀ।
ਹੂੰ ਜੀ ਜੀ। ਓਕੇ, ਫਿਰ ਕਿਹੜੇ ਕਿਹੜੇ ਤੁਸੀਂ ਪੇਂਟਿੰਗ ਬਣਾ ਲੈਂਦੇ ਹੋ, ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ, ਕਿਉਂਕਿ ਕਈ ਵਾਰੀ ਕਿਸੇ ਨੇ ਬਣਵਾਉਣੀ ਹੋਣ ਤੁਹਾਨੂੰ ਕੰਟੈਕਟ ਵੀ ਕਰ ਸਕੇ।
ਹਾਂਜੀ, ਜ਼ਿਆਦਾਤਰ ਤਾਂ ਮੈਂ ਸਕੈਚ ਆਰਟਿਸਟ ਹਾਂ, ਉੱਦਾਂ ਸਕੈਚ ਦੇ ਵਿੱਚ ਹੈਗਾ ਜ਼ਿਆਦਾ ਬਣਾਉਂਦਾ ਮੈਂ।
ਠੀਕ ਹੈ। ਸਕੈਚ ਮਤਲਬ ਪੈਨਸਲ ਸ਼ੇਡਿੰਗ ਨਾਲ?
ਹਾਂਜੀ ਹਾਂਜੀ, ਪੈਨਸਲ ਸਕੈਚ।
ਪੈਨਸਲ ਸ਼ੇਡਿੰਗ ਨਾਲ ਹੈ।
ਹਾਂਜੀ ਹਾਂਜੀ।
ਤੇ postal colour, oil pastel colour ਕਿਹੜੇ ਹੁੰਦੇ ਨੇ? ਆਇਲ ਵਾਲੇ ਕਲਰ, ਹੋਰ ਵੀ ਵਾਟਰ ਕਲਰ ਹੋ ਗਏ ਜਾਂ ਹੋਰ ਵੀ ਕਈ ਪ੍ਰਕਾਰ ਦੇ ਕਲਰ ਹੋ ਗਏ। ਔਰ ਤੁਸੀਂ ਜਿਹੜੀ ਸ਼ੀਟ 'ਤੇ ਬਣਾਉਂਦੇ ਹੋ ਉਹ ਸ਼ੀਟ ਦਾ ਨਾਮ ਕੀ ਹੈ, ਮਾੜਾ ਦੱਸੋ ਜੀ।
ਹਾਂਜੀ, ਜ਼ਿਆਦਾਤਰ ਤਾਂ ਕਾਰਟਰੇਜ ਸ਼ੀਟ 'ਤੇ ਯੂਜ਼ ਕਰਦੇ ਹਾਂ, ਵਾਟਰ ਕਲਰ ਵਗੈਰਾ ਜੀ, ਪੋਸਟਰ ਕਲਰ।
ਵਾਟਰ ਕਲਰ, ਠੀਕ ਹੈ।
ਹਾਂਜੀ, ਅਤੇ ਜਿਹੜੇ ਓਇਲ ਕਲਰ ਨੇ, ਪੋਰਟਰੇਟ ਵਗੈਰਾ ਬਣਾਏ ਨੇ ਜਿਨ੍ਹਾਂ ਦੇ ਲੈਂਡਸਕੇਪਸ, ਉਹ ਬਣਾਉਂਦੇ ਕੈਨਵਸ ਉੱਪਰ ਜੀ।
ਹਾਂਜੀ।
ਕੈਨਵਸ ਕਲਰ ਦੇ ਵਿੱਚ?
ਜੀ, ਨਹੀਂ, ਕੈਨਵਸ ਸ਼ੀਟ ਹੁੰਦੀ।
ਕੈਨਵਸ ਸ਼ੀਟ ਬੋਲਦੇ ਆ।
ਹਾਂਜੀ ਹਾਂਜੀ।
ਅੱਛਾ, ਕੀ ਡਿਫਰੈਂਸ ਕੀ ਹੁੰਦਾ ਦੋਨਾਂ 'ਚ?
ਕੈਨਵਸ ਜਿਹੜਾ ਲੌਂਗ ਲਾਈਫ ਹੁੰਦਾ ਜੀ, ਇਹ 'ਤੇ ਜ਼ਿਆਦਾ ਪੇਂਟਿੰਗ ਜਲਦੀ ਖਰਾਬ ਨਹੀਂ ਹੁੰਦੀ ਅਤੇ ਵਧੀਆ ਬਣ ਜਾਂਦੀ ਹੈ।
ਕਿੰਨੇ ਚਿਰ ਤੱਕ ਰਹਿੰਦੀ ਹੈ?
ਲੌਂਗ ਲਾਈਫ ਹੀ ਰਹਿੰਦੀ ਜ਼ਿਆਦਾਤਰ ਤਾਂ, ਥੋੜ੍ਹੀ ਸੰਭਾਲ ਰੱਖਣੀ ਪੈਂਦੀ ਹੈ।
ਸੰਭਾਲ ਰੱਖਣੀ ਪੈਂਦੀ ਹੈ।
ਹਾਂਜੀ, ਜ਼ਿਆਦਾਤਰ ਮਤਲਬ ਟਾਈਮ ਹਵਾ ਦੀ ਕਰੋਸਿੰਗ ਹੋਣੀ ਚਾਹੀਦੀ ਕਮਰੇ ਦੇ ਵਿੱਚ, ਧੁੱਪ ਲੱਗਦੀ ਰਹਿਣੀ ਚਾਹੀਦੀ ਹੈ।
ਹੂੰ। ਅੱਛਾ, ਤੁਸੀਂ ਜਗਮੀਤ ਇੱਕ ਗੱਲ ਦੱਸੋ ਵੀ ਤੁਸੀਂ ਵੈਸੇ ਐਗਜ਼ੀਬਿਸ਼ਨਸ ਤੇ ਵੀ ਜਾਂਦੇ ਹੋ, ਤੁਹਾਡੀ ਪੇਂਟਿੰਗ ਐਗਜ਼ੀਬਿਸ਼ਨ ਤੇ ਵੀ ਜਾਂਦੀ ਹੈ?
ਹਾਂਜੀ ਹਾਂਜੀ, ਐਗਜੀਬਿਸ਼ਨ ਲਗਾਈਆਂ ਅਤੇ ਠੀਕ ਆ।
ਕਿਹੜੀ ਕਿਹੜੀ ਐਗਜ਼ੀਬਿਸ਼ਨ ਤੁਸੀਂ ਅਟੈਂਡ ਕਰ ਚੁੱਕੇ ਹੋ ਹਾਲੇ ਤੱਕ?
ਭੈਣੀ ਸਾਹਿਬ ਇੱਕ ਦੋ ਲਗਾਈਆਂ ਨੇ ਜੀ, ਅਤੇ ਇੱਕ ਦੋ ਲਾਈਆਂ ਨੇ ਜਗਰਾਵਾਂ ਜੀ।
ਅੱਛਾ ਜੀ।
ਹਾਂਜੀ।
ਤੇ ਉਹਦੇ 'ਚ ਕੀ ਤੁਸੀਂ ਆਪਣੀ ਪੇਂਟਿੰਗ ਡਿਸਪਲੇ ਕਰਦੇ ਹੋ?
ਹਾਂਜੀ, ਪੇਂਟਿੰਗ ਡਿਸਪਲੇ ਕਰਦੇ ਹਾਂ ਅਤੇ ਮੇਰਾ ਮੇਨ ਕੰਮ ਹੈਗਾ ਲਾਈਵ ਸਕੈਚਿੰਗ ਦਾ।
ਓਕੇ,
ਹਾਂਜੀ, ਉੱਥੇ ਬਹਿ ਕੇ ਮੈਂ ਲਾਈਵ ਸਕੈਚ ਹੀ ਕਰਦਾ ਜੀ।
ਠੀਕ ਹੈ।
ਹਾਂਜੀ, ਜਿਹੜਾ ਆਉਂਦਾ ਬੈਠ ਕੇ ਜਾਂਦਾ ਸਾਹਮਣੇ, ਉਹਦਾ ਮੈਂ ਸਕੈਚ ਬਣਾ ਦਿੰਦਾ ਜੀ।
ਹੂੰ ਹੂੰ।
ਹਾਂਜੀ।
ਤੇ ਕੀ ਚਾਰਜੇਸ ਰੱਖਦੇ ਹੋ ਮਤਲਬ ਤੁਸੀਂ ਸਕੈਚ ਬਣਾਉਣ ਦਾ, ਮਤਲਬ ਜਿਵੇਂ ਕਿ?
ਚਲੋ ਚਾਰਜਸ ਵਾਲੀ ਤਾਂ ਗੱਲ ਨਹੀਂ ਕਰਦੇ ਜਿਹਦੇ ਵਿੱਚ, ਹਾਂ, ਉਹ ਵਧੀਆ ਰਿਸਪੋਂਸ ਰਹਿੰਦਾ, ਠੀਕ ਹੈ ਜੀ।
ਅੱਛਾ, ਵਧੀਆ ਰਿਸਪੌਂਸ ਆ ਜਾਂਦਾ। ਚਲੋ ਕੋਈ ਗੱਲ ਨਹੀਂ, ਚਲੋ ਨਾ ਖੈਰ ਪਰਸਨਲ ਕੁਐਸਚਨ ਸੀ, ਨਹੀਂ ਪੁੱਛ ਕਰਨਾ ਚਾਹੀਦਾ ਸੀ, ਬਟ ਮਤਲਬ ਤੁਹਾਨੂੰ ਲੱਗਦਾ ਹੈ ਵੀ ਉਹ ਤੁਹਾਨੂੰ ਲੋਕ ਹਾਇਰ ਵੀ ਕਰਦੇ ਆ, ਜਦੋਂ ਤੁਹਾਡੀ ਕੁਆਲਿਟੀ ਕੁਆਲਿਟੀ ਬਾਰੇ ਪਤਾ ਲੱਗਦਾ ਹੈ, ਤੁਹਾਨੂੰ ਬੁਲਾਉਂਦੇ ਵੀ ਹੈ, ਫਿਰ ਤੁਸੀਂ ਜਾਂਦੇ ਹੋ ਉੱਥੇ?
ਜੀ। ਹਾਂਜੀ ਹਾਂਜੀ। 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 ਜੀ ਜੀ ਹਾਂਜੀ, ਮੈਂ ਇੱਕ ਦੋ ਕੁ ਮੈਰਿਜ ਵਿੱਚ ਗਿਆ ਸੀਗਾ ਜੀ ਉੱਥੇ। ਹਾਂਜੀ, ਉੱਥੇ ਲਾਈਵ ਸਕੈਚਿੰਗ ਕੀਤੀ ਸੀ। ਇੱਕ ਸੀਗਾ ਲੁਧਿਆਣੇ ਸੀਗਾ, ਐਨੀਵਰਸਰੀ ਸੀਗੀ।
ਅੱਛਾ।
ਹਾਂਜੀ, ਅਤੇ ਇੱਕ ਲੁਧਿਆਣੇ ਸੀਗਾ ਕਿਸੇ ਸ਼ੋਅਰੂਮ ਦਾ ਉਦਘਾਟਨ ਹੋਣਾ ਸੀਗਾ ਉਦੋਂ।
ਹਾਂ ਹਾਂ ਹਾਂ।
ਹਾਂਜੀ, ਅਤੇ ਇੱਕ ਵਾਰ ਮਾਤਾ ਚਿੰਤਪੁਰਨੀ ਦੇ ਗਏ ਸੀਗੇ ਉੱਥੇ ਕਿਸੇ।
ਅੱਛਾ, ਤੁਹਾਡੀ ਲਾਈਫ ਦਾ ਇੱਦਾਂ ਦੀ ਕਿਹੜੀ ਪੇਂਟਿੰਗ ਸੀ ਜਿਹੜੀ ਤੁਸੀਂ ਤੁਹਾਡੇ ਦਿਲ ਦੇ ਕਰੀਬ ਹੋਵੇ, ਹਮੇਸ਼ਾ ਤੁਸੀਂ ਭੁੱਲਣਾ ਨਹੀਂ ਚਾਹੋਗੇ ਪੇਂਟਿੰਗ ਦੇ ਵਿੱਚ, ਤੁਸੀਂ ਦੱਸੋ।
ਮੇਰੀ ਤਾਂ ਪੇਂਟਿੰਗ ਤਾਂ ਸਾਰੀਆਂ ਹੀ ਵਧੀਆ ਨੇ ਮੇਰੀਆਂ ਆਪਣੇ ਵੱਲੋਂ, ਮਤਲਬ ਮੇਰਾ ਮੇਨ ਹੈਗਾ ਸਕੈਚਿੰਗ।
ਹੂੰ। ਕਈ ਵਾਰੀ ਇੱਦਾਂ ਹੁੰਦਾ ਨਾ ਵੀ ਪੇਂਟਿੰਗ ਮੇਰੇ ਦਿਲ ਨੂੰ ਛੂ ਗਈ ਹੈ, ਵੀ ਆਹ ਮੈਨੂੰ ਬੜੀ ਵਧੀਆ ਲੱਗਦੀ ਹੈ, ਜਦੋਂ ਵੀ ਦੇਖਾਂ ਮਨ ਭਰ ਜਾਂਦਾ।
ਹਾਂਜੀ, ਜ਼ਿਆਦਾ ਤਾਂ ਸਕੈਚ ਦਾ ਜੀ ਮੇਰਾ ਟੇਸਟ ਹੈਗਾ ਜ਼ਿਆਦਾ। ਹਾਂਜੀ ਹਾਂਜੀ, ਸਕੈਚਿੰਗ ਦੇ ਵਿੱਚ ਜ਼ਿਆਦਾ ਹੈਗਾ ਮੇਰਾ ਹੁਨਰ।
ਠੀਕ ਹੈ ਜੀ। ਹੂੰ
ਹਾਂਜੀ, ਲਾਈਵ ਸਕੈਚ ਹੀ ਕਰਦਾ ਜ਼ਿਆਦਾਤਰ, ਪੋਰਟਰੇਟ ਪੋਰਟਰੇਟ ਦੇ ਵਿੱਚ ਹੈਗਾ ਮੇਰਾ ਜਿਹੜਾ ਰਸ ਹੈ ਨਾ ਜੀ ਮੇਨ।
ਹੂੰ।
ਹਾਂਜੀ, ਸਾਹਮਣੇ ਬੈਠ ਕੇ।
ਤੇ ਤੁਸੀਂ ਜੇ ਗੱਲ ਕਰਿਆ ਤਾਂ ਵੀ ਪ੍ਰੋਗਰਾਮਸ ਜ਼ਿਆਦਾ ਅਟੈਂਡ ਕਰਦੇ ਹੋ, ਜੋ ਤੁਹਾਨੂੰ ਫੋਨ ਕਾਲ ਤੇ ਬੁਲਾਉਂਦੇ ਆ।
ਜੀ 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 ਹਾਂਜੀ।
ਹੋਰ ਤੁਸੀਂ ਜਿਵੇਂ ਜਾ ਜਾ ਕੇ ਵੱਖਰੀ ਵੱਖਰੀ ਥਾਵਾਂ ਤੇ ਨਹੀਂ, ਮਤਲਬ ਜਿਵੇਂ ਦੱਸਦੇ ਆਪਣੀ ਐਗਜ਼ੀਬਿਸ਼ਨ ਦਿਖਾਉਂਦੇ ਨੇ ਪਾਰਕਾਂ 'ਚ ਜਾਂ ਹੋਰ ਕਿਸੇ?
ਜੀ ਜੀ ਹਾਂਜੀ। ਹਾਂਜੀ, ਉਦੋਂ ਜਦੋਂ ਮੈਂ ਫਰੀ ਹੁੰਦਾ ਉਦੋਂ ਮੈਂ ਲਾਈਵ ਸਕੈਚਿੰਗ ਲਈ ਪ੍ਰੈਕਟਿਸ ਦੇ ਲਈ ਬਾਹਰ ਚਲੇ ਜਾਣਾ, ਪਾਰਕਾਂ ਦੇ ਵਿੱਚ, ਅਲੱਗ ਮੇਲਿਆਂ ਦੇ ਵਿੱਚ ਵੀ ਚਲੇ ਜਾਂਦੇ ਜੀ।
ਵੈਸੇ ਤੁਹਾਨੂੰ ਜਿਵੇਂ ਤੁਸੀਂ ਆਰਟਿਸਟ ਹੋ, ਕਦੇ ਸਕੂਲ ਦੇ ਵਿੱਚ ਟੀਚਰ ਦੀ ਜੋਬ ਟਰਾਈ ਕੀਤੀ ਸਰਕਾਰੀ?
ਹਾਂਜੀ। ਨਹੀਂ, ਸਰਕਾਰੀ ਦਾ ਮੌਕਾ ਨਹੀਂ ਮਿਲਿਆ ਹੈਗਾ ਜੀ। ਹਾਂਜੀ।
ਨਹੀਂ, ਇੱਕ ਦੇਖੋ ਚਿੱਤਰਕਾਰੀ ਬਹੁਤ ਵੱਡੀ ਚੀਜ਼ ਹੈ, ਚਿੱਤਰਕਲਾ ਦੇ ਬਾਰੇ ਲੋਕ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਕੀ ਬਣਦਾ, ਇਹ ਚੀਜ਼ ਹੋਣਾ ਚਾਹੀਦਾ ਸਿਸਟਮ ਦੇ ਵਿੱਚ, ਜਿਵੇਂ ਇੱਕ ਸਬਜੈਕਟ ਹੁੰਦਾ ਹੈਗਾ ਨਾ ਸਕੂਲ ਦੇ ਵਿੱਚ, ਤਾਂ ਉੱਦਾਂ ਹੀ ਇਹ ਚੀਜ਼ ਹੋਣੀ ਚਾਹੀਦੀ ਹੈ।
ਜੀ ਜੀ। ਜੀ ਜੀ। ਜੀ।
ਕੀ ਸੋਚਦੇ ਹੋ, ਮਤਲਬ ਇੱਦਾਂ ਸਰਕਾਰ ਨੂੰ ਵੀ ਲਿਆਉਣਾ ਚਾਹੀਦਾ ਇਹ ਸਬਜੈਕਟ
ਹਾਂਜੀ, ਪ੍ਰਾਈਵੇਟ। ਹਾਂਜੀ, ਜ਼ਰੂਰ ਹੋਣਾ ਚਾਹੀਦਾ ਜੀ ਬੱਚਿਆਂ ਨੂੰ।
ਡਰਾਇੰਗ ਦਾ? ਵੈਸੇ ਹੁੰਦਾ ਤਾਂ ਹੈਗਾ ਬਟ ਇੰਨੀ ਡੀਪਲੀ ਨਹੀਂ ਹੋਊਗਾ, ਇੰਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀਗਾ।
ਹਾਂਜੀ, ਪਰ ਹੁਣ ਹਾਂਜੀ ਹੁਣ ਇੰਨਾ ਨਹੀਂ ਹੈਗਾ ਉਹਦੇ ਵਿੱਚ। ਹਾਂਜੀ ਹਾਂਜੀ। ਸਰਕਾਰ ਵੱਲ ਉੱਧਰ ਸਰਕਾਰੀ ਸਕੂਲਾਂ ਵਿੱਚ ਹੈ ਨਹੀਂ ਇੰਟਰਸਟ ਇਹਦੇ ਵਿੱਚ ਨਾ। ਹਾਂਜੀ, ਨਾ ਬੱਚੇ ਨਾ ਨਾ ਟੀਚਰ ਲੈਂਦੇ ਨੇ ਇੰਟਰਸਟ।
ਸਰਕਾਰੀ 'ਚ ਹੈ ਨਹੀਂ ਗੇ। ਅੱਛਾ, ਜੇ ਗੱਲ ਕਰਾਂ, ਤੁਹਾਨੂੰ ਹੁਣ ਪੂਰਾ ਪੰਜਾਬ ਦੇਖ ਰਿਹਾ, ਕੀ ਮੈਸੇਜ ਕੀ ਦੇਣਾ ਚਾਹੋਗੇ ਪੰਜਾਬ ਦੀ ਸਰਕਾਰਾਂ ਨੂੰ, ਜਿਹੜੇ ਬੰਦੇ ਹੈ ਵੀ ਜਿਹੜੀ ਚਿੱਤਰਕਲਾ ਹੈ ਉਹਨੂੰ ਕਿੱਦਾਂ ਤੁਸੀਂ ਮਤਲਬ ਰਿਪਰੈਜ਼ੈਂਟ ਕਰੋਗੇ ਉਹਨਾਂ ਦੇ ਮੂਹਰੇ, ਜਿਹੜਾ ਇੰਟਰਸਟ ਦੁਬਾਰਾ ਜਾਗ ਸਕੇ?
ਜੀ।
ਮੈਸੇਜ ਤਾਂ ਚਲੋ ਇਹ ਤਾਂ ਆਪ ਆਪਣਾ ਹੁੰਦਾ ਇੰਟਰਸਟ ਵੀ ਕਿਹਦੇ ਵਿੱਚ ਹੈਗਾ, ਅਤੇ ਮੇਨ ਗੱਲ ਤਾਂ ਬੰਦੇ ਨੂੰ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ ਜਿਵੇਂ ਹੈਗਾ।
ਹਾਂ ਹਾਂ ਹਾਂ
ਹੁਣ ਮੇਰਾ ਹੈਗਾ ਲਾਈਫ।
ਠੀਕ ਹੈ। ਅੱਛਾ, ਇੱਕ ਅੱਧੀ ਪੇਂਟਿੰਗਸ ਆਪਣੀਆਂ ਜ਼ਰੂਰ ਦਿਖਾਓ ਜੀ, ਵੀ ਤੁਸੀਂ ਕਿੱਦਾਂ ਦੀ ਜਿਹੜੀਆਂ ਤਿਆਰ ਕੀਤੀਆਂ, ਤੁਹਾਨੂੰ ਵਧੀਆ ਲੱਗੀਆਂ ਪੈਨਸਲ ਸ਼ੇਡਿੰਗਸ ਨਾਲ।
ਠੀਕ ਹੈ, ਮੈਂ ਕੁਛ ਇੱਕ ਸਕੈਚ ਹੈ ਜੀ, ਉਹ ਦਿਖਾਉਣਾ ਮੈਂ ਤੁਹਾਨੂੰ, ਇੱਕ ਲੇਟੈਸਟ ਹੁਣ ਬਣਾਇਆ ਸੀਗਾ ਜੀ।
ਦਿਖਾਓ ਜੀ। ਜੀ ਜੀ ਜੀ। ਘਰੇ ਬੈਠੇ ਵੀ ਤੁਸੀਂ ਬਣਾਉਂਦੇ ਰਹਿੰਦੇ ਹੋ?
ਹਾਂਜੀ,
ਅੱਛਾ, ਦਿਨ ਦੇ ਵਿੱਚ ਕਿੰਨੀ ਕੁ ਬਣਾ ਦਿੰਦੇ ਹੋ ਤੁਸੀਂ ਫਿਰ ਇਹ?
ਦਿਨ ਦੇ ਵਿੱਚ ਤਾਂ ਚਲੋ ਜਿੰਨੇ ਆ ਜਾਂਦੇ ਨੇ, ਦਸ ਵੀ ਬਣਾਏ ਨੇ ਸਕੈਚ।
ਉਹ ਇੱਕ ਮਿੰਟ, ਇੱਕ ਮਿੰਟ, ਆ ਆ ਦੇਖੋ ਜੀ ਤੁਸੀਂ, ਆ ਆ ਆ ਬੜਾ ਲੋਕਾਂ 'ਚ ਵਾਇਰਲ ਹੋ ਰਿਹਾ ਜੀ ਇਹ ਅਫਰੀਕਨ ਜਾਂ ਲਾ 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 ਕਰੀ ਜਾਊਗਾ ਜਿਹੜਾ।
ਹਾਂਜੀ ਹਾਂਜੀ।
ਆ ਦੇਖੋ ਜੀ, ਪਤਾ ਲੱਗ ਹੀ ਗਿਆ ਹੁਣ ਕੌਣ ਹੈ, ਕੌਣ ਹੈ ਟਿੰਗੇ ਟਿੰਗੇ ਇਹ।
ਹੂੰ ਟਿੰਗੇ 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 ਬੋਲਦੇ ਰਹਿੰਦੇ, ਇਹ ਕਾਫੀ ਫੇਮਸ ਹੋਇਆ।
ਅੱਛਾ, ਇਹ ਇਹ ਮਿਸਟਰ ਬੀਨ, ਇਹ ਮਿਸਟਰ ਬੀਨ ਹੈ ਜੀ।
ਹਾਂਜੀ
ਦੇਖੋ, ਤੁਸੀਂ ਬੈਠੇ ਬਣਾਏ ਰਹਿੰਦੇ ਹੋ। ਹੋਰ ਦਿਖਾਓ ਜੀ, ਆਪਣੇ ਹੱਥਾਂ ਨਾਲ ਦਿਖਾਓ।
ਹਾਂਜੀ। ਤੇ ਆਹ ਹੁਣੇ ਬਣਾਇਆ ਜੀ।
ਅੱਛਾ,
ਹਾਂਜੀ, ਇੱਕ ਪੋਰਟਰੇਟ ਆ ਕਿਸੇ ਦਾ।
ਓਕੇ।
ਹਾਂਜੀ, ਇਹ ਦੇਣਾ ਜੀ ਉਹਨਾਂ ਨੂੰ।
ਇਹ ਕਿਸੇ ਨੇ ਸਪੈਸ਼ਲ ਤੁਹਾਡੇ ਤੋਂ ਬਣਵਾਇਆ?
ਹਾਂਜੀ ਹਾਂਜੀ, ਅੱਜ ਦੇਣਾ ਉਹਨਾਂ ਨੂੰ ਚਾਰ ਵਜੇ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਹੋਰ ਵੀ ਹੈ ਤੁਹਾਡੇ ਕੋਲੇ?
ਇੱਕ ਹੋਰ ਸਕੈਚ ਬਣਾਇਆ ਉਰੇ ਜੀ।
ਜੀ ਦਿਖਾਇਓ। Wow, beautiful. ਆਹ ਦੇਖੋ ਦਰਸ਼ਕੋ, ਆਹ ਦੇਖੋ ਕਲਾਕਾਰੀ ਦੇਖੋ, ਚਿੱਤਰਕਲਾ ਪੈਨਸਲ ਦੇ ਨਾਲ ਸਿਰਫ।
ਹਾਂ ਲਓ।
ਇਹ ਕੋਈ ਪ੍ਰਿੰਟ ਆਊਟ ਤਾਂ ਨਹੀਂ ਲਿਆ ਤੁਸੀਂ?
ਨਹੀਂ ਨਹੀਂ ਜੀ, ਪੈਨਸਲ ਨਹੀਂ ਨਹੀਂ ਜੀ।
ਹੈਂ, ਕਿਤੇ ਪ੍ਰਿੰਟਰ ਦੇ ਨਾਲ ਕੱਢ ਕੇ ਦਿਖਾ ਦਿੱਤਾ ਹੋਵੇ ਨੈਟ ਤੋਂ? ਹੈਂ, ਪੈਨਸਲ ਮੈਂ ਹੱਥ ਲਾ ਕੇ ਦੇਖ ਸਕਦਾ?
ਹਾਂਜੀ, ਹੱਥ ਬਸ ਵੱਧਣਾ ਲਾਓ ਤੇ।
ਨਹੀਂ ਜ਼ਿਆਦਾ ਨਹੀਂ, ਫਿਰ ਇਹਨੇ ਸ਼ੇਡਿੰਗ ਖਰਾਬ ਹੋ ਜਾਣੀ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਜੀ, ਬਾਕੀ ਪੈਨਸਲ ਇਹਨਾਂ ਨੇ ਖੁਦ ਬਣਾਇਆ, ਇਹ ਪ੍ਰਿੰਟ ਆਊਟ ਤੋਂ ਪ੍ਰਿੰਟ ਆਊਟ ਨਹੀਂ ਕੀਤਾ ਜੀ।
ਹਾਂਜੀ
ਬਹੁਤ ਸੋਹਣਾ ਜੀ। ਦਰਸ਼ਕੋ, ਜੇ ਤੁਸੀਂ ਇਹਨਾਂ ਤੋਂ ਇੱਦਾਂ ਦੀਆਂ ਪੇਂਟਿੰਗਸ ਜਾਂ ਤੁਹਾਡਾ ਸਕੈਚ ਬਣਵਾਉਣਾ ਚਾਹੁੰਦੇ ਹੋ, ਵੀਰ ਜੀ ਆਪਣਾ ਨੰਬਰ ਤੁਸੀਂ ਦੱਸ ਦਿਓ, ਕਿਵੇਂ ਕੰਟੈਕਟ ਕਰ ਸਕਦੇ ਆ, ਇੰਸਟਾ ਤੇ ਕਿੱਦਾਂ, ਫੇਸਬੁੱਕ ਦੇ ਜ਼ਰੀਏ ਨਾਲ?
ਹਾਂਜੀ ਹਾਂਜੀ। ਇੰਸਟਾ, ਫੇਸਬੁੱਕ, YouTube 'ਤੇ ਵੀ ਮੇਰਾ ਨਾਮ ਜਗਮੀਤ ਆਰਟਿਸਟ ਹੈ ਅਤੇ ਉੱਥੇ ਸਰਚ ਕਰ ਸਕਦੇ ਹੋ।
ਠੀਕ ਹੈ, ਠੀਕ ਹੈ। ਤੁਹਾਡਾ ਨੰਬਰ ਦੇ ਦਿਓ ਕੋਈ।
ਮੇਰਾ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਸੋਲਾਂ ਤਿੰਨ ਸੌ ਨੌ,
ਜੀ, ਦੁਬਾਰਾ ਬੋਲ ਦਿਓ।
nine five zero one eight one six three zero nine.
ਤਾਂ ਦੋਸਤੋ, ਇਹ ਬਾਈ ਜੀ ਦਾ ਨੰਬਰ ਹੈ, ਜਗਮੀਤ ਜੀ ਦਾ। ਤੁਸੀਂ ਇੱਦਾਂ ਦੇ ਸਕੈਚ ਬਣਵਾਉਣਾ ਚਾਹੁੰਦੇ ਹੋ, ਪੇਂਟਿੰਗ ਬਣਵਾਉਣਾ ਚਾਹੁੰਦੇ ਹੋ, ਤਾਂ ਇਹਨਾਂ ਨੂੰ ਬਾਈ ਜੀ ਨੂੰ ਇੱਕ ਵਾਰ ਜ਼ਰੂਰ ਕੰਟੈਕਟ ਕਰੋ। ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ ਵੀ ਹੱਥ ਦੀ ਚਿੱਤਰਕਲਾ ਕੀ ਹੁੰਦੀ ਹੈ। ਦੇਖੋ, ਅੱਜ ਕੱਲ੍ਹ ਤਾਂ ਰਹੀ ਨਹੀਂ ਹੈ ਜਗਮੀਤ ਬਾਈ ਜੀ, ਅੱਜ ਕੱਲ੍ਹ ਲੋਕ ਮੋਬਾਈਲਾਂ 'ਚ ਵੜ ਗਏ ਆ, YouTube ਤੋਂ ਦੇਖ ਰਹੇ ਨੇ, ਹੈ ਨਾ।
ਜੀ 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 ਹਾਂਜੀ
ਇਹ ਚੀਜ਼ ਰੀਐਲਿਟੀ 'ਚ ਹੁਣ ਲੁਪਤ ਹੁੰਦੀ ਜਾ ਰਹੀ ਹੈ।
ਜੀ।
ਤਾਂ ਬੱਚਿਓ, ਜੇ ਤੁਸੀਂ ਬੱਚੇ ਹੋ ਤਾਂ ਜ਼ਰੂਰ ਵੀਡੀਓ ਦੇਖ ਰਹੇ ਹੋ ਤਾਂ ਬਾਈ ਜੀ ਨਾਲ ਕੰਟੈਕਟ ਕਰੋ। ਪੇਰੈਂਟਸ ਨੂੰ ਵੀ ਬੇਨਤੀ ਹੈ ਤੇ ਇੱਕ ਵਾਰ ਜ਼ਰੂਰ ਵੀ ਆਪਣੇ ਬੱਚਿਆਂ ਨੂੰ ਇਹਨਾਂ ਇਹ ਚੀਜ਼ਾਂ ਜ਼ਰੂਰ ਸਿਖਾਈਆਂ ਜਾਣ। ਤੁਸੀਂ ਜੁੜੇ ਰਹੋ nirpakh post ਦੇ ਨਾਲ ਤੇ ਮੈਂ ਆਕਾਸ਼।